ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆਹ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਲਾਸਟ ਤੱਕ ਜ਼ਰੂਰ ਵੇਖਿਓ।
ਦਰਾਣੀਆਂ ਜਠਾਣੀਆਂ ਦੀ ਫੁੱਲ ਚੜ੍ਹਾਈ।
ਜੇ ਪੈਰਾਂ ਵੱਲ ਨਾ ਦੇਖਦਾ, ਦਿਲ ਆ ਗਿਆ ਸੀ। ਦਰਾਣੀਆਂ ਜਠਾਣੀਆਂ ਦੇ ਮੂੰਹ ਤੇ ਫੁੱਲ ਲਪਾਈ। ਨਹੀਂ, ਅਸੀਂ ਤਾਂ ਦੇਖਾਂਗੇ ਹੀ ਬਾਈ।
ਦਰਾਣੀਆਂ ਜਠਾਣੀਆਂ ਦੀ ਫੁੱਲ ਚੜ੍ਹਾਈ, ਕੋਈ ਬਾਈ ਕਰ ਲਹਿੰਗਾ, ਕੋਈ ਕਢਾਉਂਦੀ ਏ ਕਢਾਈ। ਸੂਟ ਮੈਨੂੰ ਵੀ
ਇਹ ਬਾਏ ਕਰੀ ਜਾਂਦੀ ਆ, ਸੌਂਗ 'ਚ ਬਾਏ ਦੀ ਗੱਲ ਕਰਦੀ ਆ। ਪੈਰਾਂ 'ਚ ਕਾਲੀ ਮਹਿੰਦੀ ਲੱਗੀ ਆ ਲੱਗਦਾ। हमको तो मेहंदी लगती है। ਪੈਰ ਕਿੱਥੇ ਆ ਬਾਈ, ਦੱਸੋਗੇ ਫੇਰ ਹੀ ਦੇਖਾਂਗੇ।
ਫਿਰ ਹੰਝੂ ਬਣ ਕੇ ਡੁੱਬ ਗਏ ਚੜ੍ਹਦੇ ਸੂਰਜ ਲੇਖਾਂ ਦੇ।
ਬਹੁਤ ਵਧੀਆ ਕੋਸ਼ਿਸ਼ ਬਾਈ, ਅੱਗੇ ਤੋਂ ਨਾ ਕਰੀਂ। ਕੀ ਹੋ ਗਿਆ ਸਿੰਘਾ, ਵਾਜੇ ਚ ਉਂਗਲ ਆ ਗਈ ਆ? ਬਾਈ, 4-5 ਦਿਨ ਤੇਜ਼ਾਬ ਦੇ ਗਰਾਰੇ ਕਰ।
ਹਰ ਰਿਸ਼ਤੇ ਨਾਲ ਟੁੱਟ ਗਏ, ਦੁੱਖਾਂ ਸੰਗ ਜੁੜ ਗਏ।
ਸਿੰਘਾ, ਡਰਦਾ ਕਿਉਂ ਆ? ਖੁੱਲ੍ਹ ਕੇ ਗਾ ਯਾਰ। ਨਹੀਂ ਗਾ ਹੁੰਦਾ ਬੇਟਾ, ਜਵਾਬ ਦੇ ਦੋ। ਹੈੱਡ ਦਾ ਕੰਮ ਤੇ ਪਿਸਟਨ ਵੀ ਬਦਲਣੇ ਪੈਣੇ ਆ।
ਲੱਗੇ ਕਰਨ ਕਮਾਈਆਂ ਸੀ, ਉਦੋਂ ਮਾਪੇ ਤੁਰ ਗਏ।
ਮਾਪੇ ਤਾਂ ਤੁਰ ਗਏ ਸਿੰਘਾ, ਤੂੰ ਵੀ ਤੁਰ ਜਾ। ਅਲਸੀ ਬਣਾ ਕੇ ਖਾ ਵੀਰ 2 ਕਿਲੋ। ਵਾਹ, ਕਿਆ ਬਾਤ ਹੈ, ਸੁਰਾਂ ਦੀ ਭੈਣ ਕੱਢਤੀ।
ਤੈਨੂੰ ਫੌਜੀਆ ਮੈਂ ਮਿਸ ਕਾਲਾਂ ਮਾਰਦੀ, ਮੈਂ ਹੋ ਗਈ ਮਜਬੂਰ ਚੰਨ ਵੇ।
ਫੌਜੀ ਘੱਟ ਤੇ ਬੱਕਰੀਆਂ ਚਾਰਨ ਵਾਲਾ ਵੱਧ ਲੱਗਣ ਡਿਆ। ਬੰਗਲਾਦੇਸ਼ੀ ਫੌਜੀ ਲੱਗਦਾ ਇਹ ਤਾਂ। ਫੌਜੀ ਸਾਹਿਬ, ਹਾਂ ਹੂੰ ਵੀ ਕਰੀਦਾ ਵਾ।
ਤੈਨੂੰ ਫੌਜੀਆ ਮੈਂ ਮਿਸ ਕਾਲਾਂ ਮਾਰਦੀ, ਮੈਂ ਹੋ ਗਈ ਮਜਬੂਰ ਚੰਨ ਵੇ।
ਫੌਜੀ ਤਾਂ ਹੈਂਗ ਹੋਇਆ ਪਿਆ ਵਾ। ਫੌਜੀ ਰੱਜਿਆ ਪਿਆ ਏ ਅੱਗੇ ਹੀ। ਇਹਦੇ ਵੱਲੋਂ ਮੈਂ ਮਾਫੀ ਮੰਗਦਾ ਵਾਂ। ਚਾਈਨਾ ਵਾਲਾ ਫੌਜੀ ਆ ਇਹ ਤਾਂ।
ਨੀਂਦ ਵੀ ਗਈ ਨੀ, ਮੇਰਾ ਚੈਨ ਵੀ ਗਿਆ ਨੀ, ਮੇਰਾ ਲੁੱਟ ਲਿਆ ਸਭ ਕੁਝ ਤੂੰ। ਕਦੇ ਤਾਂ ਮਿਲੇ।
ਕੰਮ ਨਿਬੇੜ ਦੇ ਵੀਰ, ਵਿਆਹ ਏ ਇਹਨਾਂ ਦੇ। ਮੈਂ ਅੱਗੇ ਸੋਚੀ ਜਾਂਦਾ, ਇੰਨੀ ਲੇਟ ਕਿਉਂ ਕੰਮ ਹੋ ਰਿਹਾ ਵਾ। ਤੂੰ ਪੇਂਟ ਕਰ ਲਾ ਮਾਮਾ, ਹੁਣ ਨਹੀਂ ਮਿਲਦੀ ਕੋਈ।
ਮੈਨੂੰ ਕਿਤੇ ਤਾਂ ਮਿਲੇਂਗੀ, ਤੈਨੂੰ ਕਹਿ ਦਿਆਂਗੇ I love you.
ਬਾਈ ਜੀ, ਦੋ ਕਮਰੇ ਪੇਂਟ ਕਰਨ ਲਈ ਕਿੰਨੇ ਗਾਣੇ ਲੱਗਦੇ ਨੇ? ਜੈਜ਼ੀ ਬੀ ਦਾ ਫੁੱਫੜ।
ਬੰਦਿਆਂ ਵਾਂਗੂ ਕੰਮ ਕਰ ਲੈ ਅੰਕਲ, ਕਲੀ ਨਾ ਪਵਾ ਲਈ ਅੱਖਾਂ 'ਚ, ਫੇਰ ਕਹਿੰਦੇ ਆ ਦਿਹਾੜੀ ਨਹੀਂ ਦਿੱਤੀ ਪੂਰੀ।
ਰੱਬਾ ਧੁੱਪ ਨਾ ਕੱਢੀ ਜਾਨ ਮੇਰੀ ਝੋਨਾ ਲਾਉਂਦੀ ਆ, ਰੱਬਾ ਧੁੱਪ ਨਾ।
ਤੇ ਜਾਨ ਨੇ ਉਦੋਂ ਪੜ੍ਹ ਲੈਣਾ ਸੀ। ਉਸ ਖੇਤ ਵਿੱਚ ਮੇਰਾ ਟੈਂਟ ਲਾ ਦੇ ਜਿੱਥੇ ਜਾਨ ਤੇਰੀ ਝੋਨਾ ਲਾਉਂਦੀ ਆ। ਜਾਨ ਨੂੰ ਆਖ ਰਾਤ ਨੂੰ ਲਾ ਲਵੇ।
ਧੁੱਪ ਨਾ ਕੱਢੀ ਜਾਨ ਮੇਰੀ ਝੋਨਾ ਲਾਉਂਦੀ ਆ।
ਸਿਆਲਾਂ 'ਚ ਲਾ ਲਿਆ ਕਰ ਫਿਰ ਭਾਈ। ਜਾਨ ਨੂੰ ਕਹਿ ਅੱਜ ਛੁੱਟੀ ਕਰ ਲਾ, ਮੈਂ ਕੱਛਾ ਸੁੱਕਣੇ ਪਾਇਆ ਵਾ। ਨਹੀਂ ਕੱਢਦਾ ਪੁੱਤ, ਟੈਨਸ਼ਨ ਨਾ ਲੈ। ਆ ਵਧੀਆ, ਭਾਵੇਂ ਕੱਢੀ ਗਾਲਾਂ ਹੀ ਜਾਂਦਾ ਹੋਵੇ। ਗੂੰਗੇ ਦੀਆਂ ਬੋਲੀਆਂ ਗੂੰਗੇ ਦੀ ਮਾਂ ਹੀ ਜਾਣੇ। ਫੜ ਲੋ ਏ, ਗਾਲਾਂ ਕੱਢ ਗਿਆ ਇਹ ਤਾਂ। ਨੱਚਣ ਵਾਲੀ ਤਾਂ ਕੋਈ ਗੱਲ ਨਹੀਂ ਸੀ। इसको समझने के लिए सीखो ऐप डाउनलोड करें। ਭੈਣ ਦੀ ਛਿੱਕੀ ਤੁਹਾਡੇ ਗੁੱਗੇ ਗੋਤਲੀਆਂ ਦੀ।
ਨੀ ਸਾਡਾ ਕਣਕ ਬੰਨਾ ਜੱਟੀਏ, ਨੀ ਰੰਗ ਤੇਰਾ ਰੂੰ ਜਿਹਾ ਲੱਗਦਾ।
ਸਾਡੀ ਕਿਉਂ ਜਾਨ ਕੱਢੀ ਪਈ ਆ, ਮਰ ਜਾਣਿਆ ਕਾਲੂ ਕਿਸੇ ਥਾਂ ਦਾ। ਮੇਰੀ ਤਾਂ ਸਾਲੀ ਪਹਿਲਾਂ ਹੀ ਦਵਾਈ ਚੱਲਦੀ ਆ।
ਲੈ ਜਾ ਮਿੱਤਰਾਂ ਦਾ, ਨੀ ਸਾਡਾ ਊਂ ਵੀ ਨੀ ਲੱਗਦਾ। ਹੋ ਨੀ
ਸਾਡੇ ਵੇਲੇ ਰੱਬ ਸੁੱਤਾ ਪਿਆ ਸੀ। ਧੰਨਵਾਦ ਵੀਰ ਜੀ ਠੰਡ ਵਿੱਚ ਚਿੱਤੜ ਸਾੜਨ ਲਈ। ਅੰਕਲ, ਬਿਨਾਂ ਗੇੜੇ ਚਪੇੜਾਂ ਮਾਰ ਸਾਡੇ।
ਤੂੰ ਦਿਲ ਲੈ ਜਾ ਮਿੱਤਰਾਂ ਦਾ, ਨੀ ਸਾਡਾ ਊਂ ਵੀ ਨੀ ਲੱਗਦਾ।
ਅਸੀਂ ਤਾਂ ਬਸ ਲੰਗਰ ਹੀ ਪਾੜਨ ਆਏ ਆ। AI ਹੋਣੀ ਆ ਮਿੱਤਰੋ।
ਦੀ ਦੱਸ ਹੋਵਾਂ ਕਿਸ ਸਿਰ ਦੀ।
ਓਏ ਅੱਜ ਫਿਰ ਮੁੱਕਰ ਗਈ, ਸਹੁੰ ਖਾ ਕੇ ਮੇਰੇ ਸਿਰ ਦੀ।
ਮੰਜੀ ਦਾ ਪਾਵਾ ਮਾਰ ਸੇਵਕਾ ਸਾਡੇ। ਬਾਈ ਇੱਟ ਮਾਰ ਸਾਡੇ ਸਿਰ ਤੇ।
ਸਹੁੰ ਖਾ ਕੇ ਮੇਰੇ ਸਿਰ ਦੀ, ਨੀ ਅੱਜ ਫਿਰ ਮੁੱਕਰ ਗਈ, ਸਹੁੰ ਖਾ ਕੇ ਮੇਰੇ ਸਿਰ ਦੀ।
ਬਾਈ ਮੁਬਾਰਕਾਂ ਤੈਨੂੰ ਤੇ ਸਾਨੂੰ ਲਾਹਨਤਾਂ। ਮੇਰੇ ਪਹਿਲਾਂ ਮਾਰ ਸਿਰ 'ਚ, ਮੈਂ ਅੱਕਿਆ ਪਿਆ ਜ਼ਿੰਦਗੀ ਤੋਂ।
ਸਹੁੰ ਖਾ ਕੇ ਮੇਰੇ ਸਿਰ ਦੀ।
ਆ ਜਿਹੜੀ ਪੈਰਾਂ 'ਚ ਪਾਈ ਆ, ਇਹੀ ਲਾ ਕੇ ਮਾਰ ਸਾਡੇ। ਵੀਰ, ਇਹਦੀ ਚੁੰਨੀ ਨਾਲ ਸਾਡਾ ਗਲਾ ਘੁੱਟ ਦੇ।
ਦਿਲ ਵਿੱਚ ਵਸ ਗਈ ਤੂੰ ਪਤਲੋ, ਵੇਖਿਆ ਬਗੈਰ ਤੇਰਾ ਮੂੰਹ ਪਤਲੋ।
375 ਕਿਲੋ ਦੀ ਪਤਲੋ, ਚੰਗੀ ਪਤਲੋ ਏ ਯਾਰ। ਛੋਟਾ ਹਾਥੀ।
ਲੰਘਦਾ ਨਾ ਦਿਨ ਸਾਡੀ ਬੀਤਦੀ ਨਾ ਸ਼ਾਮ, ਤੂੰ ਹੀ ਮੇਰੀ ਸੋਹਣੀਏ ਨੀ।
ਦੀਦੀ, ਧੌਣ ਤੇ ਮੈਲ ਬਹੁਤ ਜੰਮੀ ਆ, ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਏ ਤਾਂ।
ਕਿਸੇ ਦੀ ਮੱਝ ਖੁੱਲ ਗਈ ਆ ਇਹ ਤਾਂ। ਹੁਣ ਮੈਂ ਨਹੀਂ ਬੋਲਣਾ, ਘਰ ਦੇ ਜ਼ਮਾਨਤ ਨਹੀਂ ਕਰਵਾਉਂਦੇ।
ਫਿਰ ਕੀ ਹੋ ਗਿਆ ਜੇ ਮੇਰੇ ਬੰਦੇ ਤੇ ਅੱਜ ਮਾੜੇ ਦਿਨ ਨੇਗੇ, ਕਦੇ ਚੰਗੇ ਵੀ ਆਉਣਗੇ। ਮੈਨੂੰ ਉਹਦੇ ਨਾਲ ਖੜਨਾ ਚਾਹੀਦਾ।
ਕੁੜੀ ਸੱਚੀ ਅੰਨੀ ਸੀ। ਬਾਹਰ ਜਾਇਆ ਨਹੀਂ ਜਾਂਦਾ ਪੰਜਾਬ ਵਿੱਚ, ਇਹ ਜੀਣ ਨਹੀਂ ਦਿੰਦੇ। ਬਾਈ, ਤੁਸੀਂ ਫੇਸਬੁੱਕ ਤੇ ਵੀਡੀਓ ਪਾਇਆ ਕਰੋ, ਮੈਂ ਉਹ ਨਹੀਂ ਚਲਾਉਂਦਾ।
ਚੰਗੇ ਵੀ ਆਉਣਗੇ, ਮੈਨੂੰ ਉਹਦੇ ਨਾਲ ਖੜਨਾ ਚਾਹੀਦਾ।
ਤੂੰ ਆਪਣੇ ਬੰਦੇ ਨਾਲ ਖੜੀ ਰਹੀਂ, ਸਾਡੀਆਂ ਦੇਖਦੇ ਲੱਤਾਂ ਕੰਬੀ ਜਾਂਦੀਆਂ। ਕੋਈ ਨਾ ਖੜ ਜੋ ਨਾਲ, ਮੈਨੂੰ ਸਪਰੇਅ ਫੜਾ ਜਿਓ। ਵੀਰੇ, ਟਾਈਮ ਕੱਢ ਕੇ ਛਾਤੀ 'ਚ ਲੱਤਾਂ ਮਾਰ ਜੀ।
ਦਾ ਸ਼ੌਂਕੀ ਨੀ ਖੂੰਜਿਆਂ ਨਾਲ ਲਾ ਦੂੰਗਾ, ਓ ਜੇ ਨਾ ਹੋਈ ਵਿੱਚ ਕਰਮਾਂ ਨੀ ਧੱਕੇ ਨਾਲ।
ਪਤੰਦਰ ਨੇ ਪਤਾ ਨਹੀਂ ਕਿਹੜੇ ਪੁੰਨ ਕੀਤੇ, ਸਾਡੇ ਕੰਮ ਪੁੱਠੇ ਪੈ ਜਾਂਦੇ। ਹੜ੍ਹਾਂ ਤੋਂ ਤਾਂ ਬਚ ਗਏ ਬਾਈ, ਤੂੰ ਮਾਰੇਂਗਾ ਪਰ। ਕਾਲੇ ਗੁਲਾਬ ਜਾਮੁਨ ਨਾ ਬਰਫੀ।
ਦਾ ਸ਼ੌਂਕੀ ਨੀ ਖੂੰਜਿਆਂ ਨਾਲ ਲਾ ਦੂੰਗਾ, ਓ ਜੇ ਨਾ ਹੋਈ ਵਿੱਚ ਕਰਮਾਂ ਨੀ ਧੱਕੇ ਨਾਲ।
ਅਸੀਂ ਤਾਂ ਧਰਤੀ ਤੇ ਕੜਾਹ ਖਾਣ ਆਏ ਆ। ਭਾਜੀ ਯਾਰ, ਮੇਰੇ ਗੋਲੀ ਮਾਰ ਦੋ ਯਾਰ ਆ ਕੇ। ਉਹ ਭਰਾਵਾ, ਸਵੇਰ ਸਵੇਰ ਚਾਹ ਤਾਂ ਪੀ ਲੈਣ ਦਿਆ ਕਰੋ।
ਵੀਰ ਜੀ, 2000 ਕਿੰਨਾ ਜਨਮ ਤੇਰਾ?
ਮੇਰਾ 2009 ਦਾ।
ਇਹਦਾ ਵਿਆਹ ਇਹਦਾ, ਤੇਰਾ ਜਨਮ ਕਦੋਂ ਦਾ ਵੀਰ ਜੀ?
ਵੀਰ, ਤੈਨੂੰ ਲੱਗਦਾ ਵੱਡਾ ਕਰਕੇ ਵੇਚਣਗੇ ਘਰ ਦੇ। ਅਸੀਂ ਜ਼ਹਿਰ ਖਾ ਲਈਏ ਹੁਣ 1998 ਵਾਲੇ। ਅਸੀਂ ਤਾਂ ਮੱਝਾਂ ਨੂੰ ਪੱਠੇ ਪਾਉਣ ਆਏ ਆ।
ਇਧਰ ਮੈਂ ਕੁੜੀ ਲੱਭਣ ਡਈ।
36 36 ਸਾਲ ਹੋ ਗਏ, 36 ਸਾਲ ਵੀਰ ਜੀ, 36 ਸਾਲ।
ਸਾਨੂੰ ਤਾਂ ਕਬਰਾਂ ਚੋਂ ਲਾਹਨਤਾਂ ਪੈਣੀਆਂ ਨੇ। ਮੈਂ ਛੋਟੇ ਵੀਰ ਨੂੰ ਕੁਝ ਨਹੀਂ ਕਹਿਣਾ, ਮੈਂ ਵਿਚੋਲੇ ਦੇ ਛਾਤੀ ਲੱਤਾਂ ਮਾਰਨੀਆਂ। ਜੇਕਰ ਕਿਸੇ ਨੂੰ ਜ਼ਹਿਰ ਚਾਹੀਦਾ ਹੋਵੇ, ਸਾਡੇ ਨਾਲ ਸੰਪਰਕ ਕਰੋ, ਰੇਟ ਘੱਟ। ਬਾਈ, ਵਿਆਹ ਵਾਲੀ ਕਿਰਪਾਨ ਮੇਰੇ ਮਾਰ।
ਹੈ ਨੀ ਮਾਲਵੇ ਦੇ ਜਾਇਆਂ ਨੂੰ ਕੋਈ ਤੋੜ ਪਤਲੋ, ਸੁੱਖ ਨਾਲ ਲਾ ਦਾਂਗੇ ਕਰੋੜ ਪਤਲੋ।
ਮੈਨੂੰ ਲੱਗਦਾ ਬਾਈ ਪੰਛੀਆਂ ਨੂੰ ਪਾਣੀ ਪਿਆਉਂਦਾ ਰਿਹਾ ਗਰਮੀਆਂ 'ਚ। ਚੰਗਾ ਹੁੰਦਾ ਪਾਕਿਸਤਾਨ ਵਾਲੇ ਸਾਡੇ ਉੱਤੇ ਬੰਬ ਸੁੱਟ ਜਾਂਦੇ। ਮੇਰੀ ਸਰਕਾਰ ਨੂੰ ਬੇਨਤੀ ਹੈ, ਮੈਨੂੰ ਜਲਦੀ ਜਲਦੀ ਫਾਂਸੀ ਦਿੱਤਾ ਜਾਵੇ।
ਸੁੱਖ ਨਾਲ ਲਾ ਦਾਂਗੇ ਕਰੋੜ ਪਤਲੋ। ਓ ਕਿਸੇ ਨੂੰ ਵੀ ਜਾ ਕੇ ਪਰਵਾਹੀ ਪੁੱਛ ਲਈਂ।
ਹੜ੍ਹਾਂ ਤੋਂ ਤਾਂ ਨਹੀਂ ਮਰੇ ਬਾਈ, ਤੂੰ ਜ਼ਰੂਰ ਮਾਰੇਂਗਾ। ਗਲ ਤੋਂ ਫੜ ਕੇ ਮੈਨੂੰ ਖੰਭੇ 'ਚ ਮਾਰ। ਕੱਲ ਤੋਂ ਮੈਂ ਨਹਾਇਆ ਨਹੀਂ ਕਰਨਾ।
ਸਭ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ ਆ। ਸਭ
ਮਾੜੇ ਦਿਲ ਵਾਲੇ ਨਾ ਦੇਖਣ। ਲੱਗਦਾ ਬੀਬੀਆਂ ਨੇ ਰੰਗ ਵਾਲੇ ਨਾਲ ਪੱਕਾ ਠੇਕਾ ਮਾਰਿਆ ਹੋਣਾ।
ਸਭ ਕਲੀਆਂ ਕੁਲੀਆਂ ਹੋ ਗਈਆਂ, ਸਾਡੇ ਵਿਆਹ ਦੀ ਕੁੜੇ ਤਿਆਰੀ ਆ।
ਗੱਟਾ ਸਸਤਾ ਮਿਲ ਗਿਆ ਵਾਲ ਪੱਟੀ ਦਾ। ਇਹ ਕਲੀਆਂ ਕੁੜੀਆਂ ਦੀ ਗੱਲ ਹੋਈ ਸੀ ਬਾਈ। ਹਾਂਜੀ ਮਿੱਤਰੋ, ਇਹ ਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗੀ ਵੀਡੀਓ। ਤੇ comment ਵਿੱਚ ਇਹ ਵੀ ਦੱਸਿਓ ਤੁਸੀਂ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ। ਤੇ ਜੇ ਤੁਹਾਨੂੰ ਵੀਡੀਓ ਦੇ ਵਿੱਚ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹ ਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.